ਜੀ ਇਹ ਪੰਜਾਬ ਦੇ ਹਾਲਾਤ ਨਹੀਂ ਇੱਕ ਨਹੀਂ ਖਾਦਾ
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਅ- ਕਿੰਨੇ
ਜਾਂ ਇੱਕ ਨਹੀਂ ਜ਼ਿਆਦਾ
ਜਿਆਦੇ ਖਾਦੇ ਆ
ਪਰਾਗੇ ਖਾਦੇ ਆ
ਖਾਦੇ ਲੱਗਦੇ।
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ
ਕਿੰਨੇ ਇੱਕ ਮਿੰਟ ਬਈ, ਕਿੰਨੇ ਪਰਾਗੇ ਖਾਦੇ ਪੁੱਤ
ਦੋ
ਕਿੱਦਾਂ ਕਿੰਨੇ ਪ੍ਰੈਗੇ ਖਾਦੇ ਆ
ਦੋ ਪਰਾਗੇ ਖਾਦੇ ਆ ਦੋ ਆ ਬੇਟਾ ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ ਪਰਾਗਾ ਲੈ ਕੇ ਤੂੰ
ਬੈ ਆ ਰੋਟੀ ਖਾਣੀ ਪਾਸੇ ਕਰ ਲੈ ਕੋਈ ਨਹੀਂ
ਵਾਹ ਰੋਟੀ ਆਂਦੇ
ਉਹ ਪਰਾਗਾ ਲੈ ਕੇ ਤੂੰ ਤੂੰ ਇਹ ਦੱਸ
ਹੌਸਲੇ ਨਾਲ ਗੱਲ ਕਰ ਲੈ ਹੌਸਲੇ
ਗੱਲ ਹੁੰਦੀ ਨਹੀਂ ਹੌਸਲੇ ਨਾਲ
ਕਿੱਥੋਂ ਲੈ ਆ ਮੈਨੂੰ ਦੱਸ ਆਪਾਂ ਫੜ ਗਏ ਉਹਨੂੰ ਕਿੱਥੋਂ ਲੈ ਆ ਕਿੱਥੋਂ ਲੈ ਪਰਾਗਾ ਕਿੱਥੋਂ ਲੈ ਕੇ ਆਈ ਆ ਕਿਹੜੀ ਦੁਕਾਨ ਤੋਂ ਨਾਮ ਦੱਸ ਇੱਕ ਮਿੰਟ ਕੀ ਦਾ ਕੀ ਨਾਮ ਆ ਉਹਦਾ?
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ
ਇੱਕ ਇੱਕ ਕੀ ਨਾਮ ਆ
ਸ਼ਹਿਰ ਤੋਂ ਲਿਆਈ ਆ ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇ ਲੋ ਲੋਕੋ ਇਧਰ ਕਰਿਓ ਆ ਲੋਕੋ ਆ ਵੇ ਲੋ ਆ ਕੋਟ ਇੱਥੇ ਖਾ ਅੱਜ ਅਸੀਂ ਰੈਲੀ ਕਰਨ ਆਏ ਸੀਗੇ ਠੀਕ ਆ ਤੇ ਦੁਬਾਰਾ ਕਰਾਂਗੇ ਤੇ ਆ ਜਿਹੜੇ ਕਹਿੰਦੇ ਆ
ਕੁਰਸੀ ਤੇ ਨਹੀਂ ਨਾ ਬਹਿਣਾ ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ
ਆ ਸਾਡੀ ਸ਼ੁਰੂਆਤ ਸਾਡੀ ਸ਼ੁਰੂਆਤ ਇੱਥੋਂ ਹੋ ਗਈ ਸਾਡੀ ਸ਼ੁਰੂਆਤ ਹੀ ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ
ਨਾ ਸਰਕਾਰ ਝਾੜੂ ਦੀ ਆ ਕੁੜੀ ਵੇ ਲੋ ਪ੍ਰੈਗਾ ਆ ਪ੍ਰੈਗਾ ਦੋ ਪ੍ਰੈਗਾ ਇਹਨੇ ਆਪ ਦੱਸੀ ਜਾਂਦੀ ਆ
ਨਾ ਚਿੱਟਾ ਵੀ ਪੀਤਾ ਹੋਏ ਨੇ ਘੱਟ ਤੋਂ ਘੱਟ
ਸਾਡੇ ਇਹਨੇ ਪਤਾ ਨਹੀਂ ਜੀ
ਇਹਨੇ ਦੋ
ਇਹਨੂੰ ਬਿਠਾਇਓ ਮਾੜਾ ਸਹੀ ਕਰਕੇ।
ਖਾਦਾ
ਸਿੱਧਾ ਕਰਕੇ ਬਹੋ।
ਇਹਨਾਂ ਦਾ ਦੋ ਪ੍ਰੈਗਾ ਖਾਦੇ ਆ ਦੋ ਪ੍ਰੈਗਾ ਠੀਕ ਆ ਤੇ ਹੁਣ ਦੱਸੋ ਇਹਦਾ ਕੀ ਕਰੀਏ
ਕੋਈ ਬੈਠਾ ਹੀ ਨਹੀਂ ਜਾਂਦਾ। ਪਾਣੀ ਪੀ ਪਹਿਲਾਂ।
ਜਿੰਦੇ ਦਾ
ਰੋਟੀ।
ਲੈ ਪਾਣੀ ਪਾਣੀ ਪੀ
ਕੋਟੀ ਰੋਟੀ ਨਹੀਂ ਖਾ ਖਾਧੀ ਜਾ ਰਹੀ ਉਹ ਉਹ ਕੀ ਕਰੂ
ਕਿੰਨੀ ਉਮਰ?
ਰੋਜ਼ ਕਰਦੀ ਆ ਨਵਾਂ ਕੰਮ ਇਹਦਾ
ਹਾਂ ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ ਇਹ ਹਾਲਾਤ ਆ ਕੋਈ ਪੰਜਾਬ ਦੇ
ਆ ਪਾਣੀ ਪੀ ਇੱਕ ਮਿੰਟ ਬਈ ਬੋਲੀ ਨਾ ਹੁਣ ਇੱਕ ਮਿੰਟ ਬਾਈ ਇਹ ਮੈਨੂੰ ਐ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ
ਐਵੇਂ ਨੇ ਪਾਣੀ ਪੀਤਾ ਜਿਹੜਾ
ਘਰ ਤੋਂ ਗਲੀ ਤੋਂ ਪੁੱਛ ਲਓ
ਹੈ
ਦੱਸ ਦੇ
ਕਿਹੜੇ
ਇਹ ਰੋਜ਼ ਯਾਰ ਇੱਕ
ਦੱਸ ਦੇ ਦੱਸ ਦੇ ਦੱਸ ਦੇ।
ਬਰਕੀ ਲੰਘਾ ਲੈਣ ਤੋਂ ਬਰਕੀ
ਪਾਣੀ ਪਾਣੀ ਪਿਆ ਦਾ ਉਹਨੂੰ।
ਕੀ ਨਾਮ ਕੀ ਉਹਦਾ ਮੈਡੀਕਲ ਸਟੋਰ ਦਾ ਕੀ ਨਾਮ ਆ
ਪਾਣੀ ਪਿਆਓ।
ਬੁਰਕੀ ਖਾ ਲਾ ਬੁਰਕੀ ਖਾ ਲਾ
ਇੱਕ ਮਿੰਟ ਬਾਈ ਇੱਕ ਮਿੰਟ ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ ਨਾਮ ਦੱਸੀ ਮਾੜਾ ਜਿਹਾ ਕੀ ਨਾਮ ਆ ਇਹਨੂੰ ਬਾਈ ਦਾਖਲ ਕਰਾਈਏ ਆਪਾਂ ਹਨਾ
ਨਾ ਨੀ ਨੂੰ ਪਤਾ ਲੱਗਾ
ਹੂੰ।
ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ
ਇਹ ਰੋਜ਼ਾਨਾ
ਉਹ ਅੱਗੇ ਇੱਕ ਛੱਡ ਕੇ ਵੀ ਆਇਆ ਹੁਣ ਫਿਰ ਛੱਡਤਾ ਹਸਪਤਾਲ ਛੱਡ ਕੇ ਵੀ ਆਇਆ
ਆ ਵੇਖ ਲੋ ਆ ਸਿਵਲ ਇੱਥੇ ਅ, ਕਰਿਓ ਇੱਧਰ ਕੈਮਰੇ ਮੂਹਰੇ ਦੱਸੋ ਆ ਸਿਵਲ ਹਸਪਤਾਲ ਚ ਇਹਨੂੰ ਛੱਡ ਕੇ ਆਏ
ਆ ਛੱਡ ਕੇ ਵੀ ਆਇਆ ਛੱਡ ਕੇ ਵੀ ਆਇਆ
ਇਹ
ਸਰਕਾਰੀ ਚ
ਫਿਰ
ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ ਆ?
ਉਹ ਉਹ ਉਹਨਾਂ ਨੇ ਇਹਨੂੰ ਛੱਡਤਾ ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ
ਹਰ ਰੋਜ਼ ਦਾ ਹੀ ਕੰਮ ਇਹਦਾ ਹੈ। ਹਰ ਰੋਜ਼ ਦਾ ਹੀ ਕੰਮ ਹੈ
ਇਹ ਗੁਰੂ ਘਰ ਹੈ ਇੱਥੇ ਕੋਈ
ਬੜਾ।
ਇੱਕ ਮਿੰਟ ਬਾਪੇ ਜੀ ਦੇ ਬਾਅਦ ਚ ਬਿਆਨ ਬਾਪ ਇਹ ਇਹ ਵੇਖੋ ਤੁਸੀਂ ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੈਗਾ ਦਾ ਕੋਟ ਇਸੇ ਖਾ
ਦੋ ਨਹੀਂ ਹੋ ਸਕਦੇ ਹੋ ਸਕਦਾ ਜ਼ਿਆਦਾ ਕੁਝ ਖਾਧਾ
ਆਇਨ ਆਇਨ ਬਤਾ
ਜ਼ਿਆਦਾ
ਹੋਵੇ
ਬੜਾ ਇਹਨੂੰ ਆਖਿਆ ਬਾਜਾ ਬਾਜਾ ਨਹੀਂ ਬਾਜਦੀ
ਖਾਦੇ ਹੁਣ ਇਹਦੇ ਇਹਨੂੰ ਰੋਣਾ ਵੀ ਪੈ ਸਕਦਾ ਇਹ ਕੁੜੀ ਹੈ 18 ਤੋਂ 19 ਸਾਲ ਦੀ ਕੁੜੀ ਕੁੜੀ ਤੈਨੂੰ ਲਾਇਆ ਕਿਹਨੇ ਪ੍ਰੈਗਾ ਖਾਣਾ ਹੈ ਮੇਰੀ ਗੱਲ ਸੁਣ ਤੂੰ ਐਂ ਕਰ ਬਾਈ ਕੁਰਸੀ ਲਿਆ ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ ਨਾਮ ਕੀ ਹੈ ਮੈਡੀਕਲ ਸਟੋਰ ਦਾ
ਭਾਊ ਨੀ ਸਾਰੇ ਬੈਠੇ
ਇਹਨੂੰ ਉੱਥੇ ਲੈ ਲਓ ਯਾਰ
ਹੈ ਕੀ ਨਾਮ ਹੈ ਇੱਕ ਕੀ ਨਾਮ ਹੈ ਹੈ ਨਾਮ ਦੱਸ ਕੀ ਹੈ ਬਟ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਪੁੱਤ
ਇਹਨੂੰ ਭਾਉ ਪਹਿਲਾਂ ਨਾ ਤੇ ਟਾਈਮ ਲੱਗ ਗਿਆ 5 ਮਿੰਟ ਲੱਗਦੇ ਹੁੰਦੇ ਬਹਿਣ ਤੱਕ ਜਿਹੜੇ ਪ੍ਰੈਗ ਵਾਲਾ 5 ਮਿੰਟ ਲਾ ਦਿੰਦਾ ਬਹਿਣ ਤੇ ਉਹ ਇਹਨੂੰ ਅਜੇ ਤਾਂ ਪਹਿਲਾਂ ਭਾਉ ਇਹਨੂੰ ਚੰਗੀ ਤਰ੍ਹਾਂ
ਹੈ ਨਾਮ ਉਹ ਧਿਆਨ ਨਾਲ
ਬੜੇ ਪਾਣੀ ਫੜੋ
ਇਹਨੂੰ ਭਾਉ ਮਾੜਾ ਜਿਹਾ ਖੜੀ ਹੋ ਕੁੜੀ
ਆ ਵੇਖ ਲਓ ਆ ਲੋਕੋ ਆ ਹਾਲ ਵੇਖ ਲਓ ਆ ਆ ਵੇਖੋ
ਖੜੀ ਕਰ
ਹਾਂ
ਇੱਧਰ ਹੁਣ ਇੱਧਰ ਉਹ ਪੁੱਤ ਆ ਵੇਖੋ ਇੱਧਰ ਹਾਲ ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾ ਲੈ ਕੇ ਆਈ ਸੀ ਮੈਨੂੰ ਇਹ ਨਾ ਦੱਸ ਦੇ ਬਸ ਮੈਂ ਤੇ ਦਵਾਈ ਦਵਾਵਾਂਗੇ ਕਿ ਕਿੱਥੋਂ ਲੈ ਕੇ ਆਈ ਦੱਸ ਦੱਸੀ ਮੈਂ ਕਿੱਥੋਂ ਲੈ ਕੇ ਆਈ ਆ ਕੀ ਕੀ ਨਾਮ ਆ ਉਹਦਾ ਨਾਮ ਦੱਸ ਕੀ ਹੈ ਹੈ ਕੀ ਨਾਮ ਆ ਜੀਰਾ ਰੋਡ ਕੇ ਮਖੂ ਰੋਡ
ਜੀਰਾ ਰੋਡ ਤੋਂ ਤੇ ਮਹੂ ਰੋਡ ਤੋਂ
ਪਾਣੀ ਪੀ ਲੈਂਦੇ ਕੋਈ ਨਹੀਂ
ਕੀ ਕੀ ਨਾਮ ਕੀ ਉਹਦਾ?
ਸਿੱਧਾ ਹੋ ਕੇ ਪੀ ਸਿੱਧੀ ਹੋ ਕੇ ਪਾਣੀ ਪੀ ਸਿੱਧੀ ਹੋ ਕੇ।
ਦੁਕਾਨ ਦਿਖਾ ਦੇਂਗੀ? ਦੁਕਾਨ ਦਿਖਾ ਦੇਂਗੀ ਹੁਣ ਨਾਮ ਬੋਲ ਨਾਮ ਬੋਲ ਕੀ ਉਹਦਾ ਪੁੱਤ?
ਸਿੱਧਾ ਖੜੇ ਹੀ ਨਹੀਂ ਜਾਂਦਾ ਉਹਦੇ ਤੋਂ ਲੱਤਾਂ ਹੀ ਨਹੀਂ ਭਾਰ ਚੱਲਦੀਆਂ।
ਨਾਮ ਕੀ ਹੈ? ਨਾਮ ਬੋਲੀ ਪੁੱਤ ਕੀ ਨਾਮ ਆ? ਪਾਣੀ ਪੀ- ਕੀ ਨਾਮ ਕੀ ਉਹਦਾ? ਹੁਣ ਇਹ ਨਾਲ ਹੀ ਵਿਚਾਰੀ ਬੋਲਦੀ ਪਈ ਜੇ ਨਾ
ਕੰਬੀ ਜਾਂਦੀ ਮਾਰੀ ਨਾ ਯਾਰ
ਬੋਲੇਗੀ ਬੋਲੇਗੀ
ਬੋਲਦੇ ਨਾ ਮੈਡੀਕਲ
ਬੋਲਿਆ ਜਾਊਗਾ
ਬੋਲੇ ਬੋ- ਬੋਲੇਗੀ
ਸਟੋਰ ਵਾਲੇ ਦਾ
ਤਾਂ ਹੀ ਹੈ ਬੋਲੇਗੀ
ਬੋਲੇਗੀ ਬੋਲੇਗੀ ਬੋਲੇਗੀ ਸਾਰਾ ਕੁਝ
ਤੇ
ਜਿਹੜਾ
ਬੋਲੇਗੀ
ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਕੀ ਨਾਮ ਆ?
ਜੇ ਯਾਰ ਉਹ ਪ- ਨਾਲ ਜਾਣ ਇਹਨਾਂ ਜਾਣਾ ਨਹੀਂ ਉਥੇ।
ਦੋ ਖਾਦੇ ਆ ਦੋ ਖਾਤੇ ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ ਇਹਨਾਂ ਨੂੰ ਕੀ ਸਮਝਦੇ ਜਿਹੜਾ ਲੈਂਦੇ ਨੇ ਉੱਥੇ ਜਾਣਾ ਨਹੀਂ ਇਹਨਾਂ ਨੂੰ।
ਨਾਮ ਦੱਸ ਇੱਥੋਂ ਉੱਥੋਂ ਆ ਕੇ ਆ ਵੇ ਲੋ ਆ ਵੇ ਲੋ ਪੰਜਾਬ ਆ ਪੰਜਾਬ ਆ ਜਿਹੜੀ ਝਾੜੂ ਦੀ ਸਰਕਾਰ ਹੈ ਤੇ ਕਰ ਬਈ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ ਪੰਜਾਬ ਪੁਲਿਸ ਮੂਰਖ ਮੂਰਖ ਬਣਾਉਂਦੀ ਸਾਂਝ ਪ੍ਰੋਗਰਾਮ ਚੱਲ ਰਹੇ ਆ ਆਹ ਚੱਲ ਰਹੇ ਤੁਹਾਡੇ ਸਾਂਝ।
ਆਪਾਂ ਨੂੰ ਪਤਾ ਇਹਨੇ ਉੱਥੋਂ ਮੈਂ ਨਹੀਂ ਨਹੀਂਗਾ ਬਹਿ ਜਾ
ਆ ਵੇਖ ਲਓ ਆ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਰਕਾਰ ਦਾ ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ ਪੰਜਾਬ ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ।
ਆ ਕੈਂਪ ਆ।
ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ। ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ
ਖੜਾ
ਮੈਂ ਉਹਨੇ
ਸਮਝਾਓਗੇ
ਖ- ਸਿੱਧਾ ਸਿੱਧੀ ਹੋ ਕੇ ਬਹਿ।
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇੱਥੋਂ ਦੀ ਰਹਿਣ ਵਾਲੀ ਦੱਸ
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਜਾ ਰਿਹਾ। ਜੀਭ ਇਹਦੀ ਕੰਬੀ ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ। ਪਰ ਮੈਂ ਉਹ ਮੈਡੀਕਲ ਸਟੋਰ ਵਾਲੇ ਨੂੰ
ਆਈ ਆ ਰੋਜ਼ ਚੁੱਕਦੇ ਤੋਂ
ਇਹ ਆਹ ਪੰਜਾਬ ਦੇ ਹਾਲਾਤ।
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਅ- ਕਿੰਨੇ
ਨਹੀਂ ਇੱਕ ਨਹੀਂ ਖਾਦਾ ਜ਼ਿਆਦੇ ਖਾਦੇ ਆ
ਇਹ ਇੱਕ ਨਹੀਂ ਜ਼ਿਆਦਾ ਖਾਦੇ ਲੱਗਦੇ।
ਕਿੰਨੇ ਪਰਾਗੇ ਖਾਦੇ ਆ
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ।
ਕਿੰਨੇ ਇੱਕ ਮਿੰਟ ਕਿੰਨੇ ਪਰਾਗੇ ਖਾਦੇ ਪੁੱਤ?
ਦੋ।
ਜਿੱਦਾਂ ਕਿੰਨੇ ਪ੍ਰੈਗੇ ਖਾਦੇ ਆ
ਦੋ ਪਰਾਗੇ ਖਾਦੇ ਆ ਦੋ ਆ ਬੇਟਾ ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ? ਪਰਾਗਾ ਲੈ ਕਿੱਥੋਂ ਤੂੰ
ਬੈ ਆ ਰੋਟੀ ਥਾਲੀ ਪਾਸੇ ਕਰ ਲੈ ਕੋਈ ਨਹੀਂ
ਆ ਰੋਟੀ ਰੱਖ ਦੇ
ਉਹ ਪਰਾਗਾ ਲੈ ਕਿੱਥੋਂ ਤੂੰ?
ਹੌਸਲੇ ਨਾਲ ਗੱਲ ਕਰ ਲੈ ਹੌਸਲੇ
ਇਹ ਦੱਸ।
ਗੱਲ ਹੁੰਦੀ ਨਹੀਂ ਹੌਸਲੇ ਨਾਲ।
ਕਿੱਥੋਂ ਲਏ ਆ? ਮੈਨੂੰ ਦੱਸ ਆਪਾਂ ਫੜ ਗਏ ਉਹਨੂੰ। ਕਿੱਥੋਂ ਲਏ ਆ? ਕਿੱਥੋਂ ਲਏ ਪਰਾਗਾ? ਕਿੱਥੋਂ ਲੈ ਕੇ ਆਈ ਆ? ਕਿਹੜੀ ਦੁਕਾਨ ਤੋਂ? ਨਾਮ ਦੱਸ ਇੱਕ ਮਿੰਟ। ਕੀ ਦਾ ਕੀ ਨਾਮ ਆ ਉਹਦਾ
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ।
ਕੀ ਨਾਮ ਆ?
ਸ਼ਹਿਰ ਤੋਂ ਲਿਆਈ ਆ ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇ ਲੋ ਲੋਕੋ ਇਧਰ ਕਰਿਓ।
ਕੁਰਸੀ ਤੇ ਨਹੀਂ ਨਾ ਬਹਿਣਾ।
ਆ ਲੋਕੋ ਆ ਵੇ ਲੋ ਆ ਕੋਟ ਇੱਥੇ ਖੜਾ ਅੱਜ ਅਸੀਂ ਰੈਲੀ ਕਰਨ ਆਏ ਸੀਗੇ।
ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ
ਠੀਕ ਆ ਤੇ ਦੁਬਾਰਾ ਕਰਾਂਗੇ ਤੇ ਆ ਜਿਹੜੇ ਕਹਿੰਦੇ ਆ ਨਾ ਸਰਕਾਰ ਝਾੜੂ ਦੀ ਆ ਕੁੜੀ ਵੇ ਲੋ ਪ੍ਰੈਗਾ ਆ ਪ੍ਰੈਗਾ ਦੋ ਪ੍ਰੈਗਾ ਇਹਨੇ ਆਪ ਦੱਸੀ ਜਾਂਦੀ ਆ
ਆ ਸਾਡੀ ਸ਼ੁਰੂਆਤ ਸਾਡੀ ਸ਼ੁਰੂਆਤ ਇੱਥੋਂ ਹੋ ਗਈ। ਵੀ ਸਾਡੀ ਸ਼ੁਰੂਆਤ ਹੀ ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ। ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ ਸਾਡੇ
ਨਾ ਚਿੱਟਾ ਵੀ ਪੀਤਾ ਹੋਏ ਨੇ ਘੱਟ ਤੋਂ ਘੱਟ
ਇਹਨੇ ਦੋ
ਇਹਨੇ ਪਤਾ ਨਹੀਂ ਜੀ ਤੇ ਖਾਦਾ
ਮੈਨੂੰ ਬਿਠਾਇਓ ਮਾੜਾ ਸਹੀ ਕਰਕੇ।
ਸਿੱਧਾ ਕਰਕੇ ਬਹੋ।
ਇਹਨਾਂ ਦਾ ਦੋ ਪ੍ਰੈਗਾ ਖਾਦੇ ਆ ਦੋ ਪ੍ਰੈਗਾ ਠੀਕ ਆ ਤੇ ਹੁਣ ਦੱਸੋ ਇਹਦਾ ਕੀ ਕਰੀਏ
ਕੋਈ ਬੈਠਾ ਹੀ ਨਹੀਂ ਜਾਂਦਾ। ਪਾਣੀ ਪੀ ਪਹਿਲਾਂ।
ਜਿੰਦੇ ਦਾ
ਰੋਟੀ।
ਲੈ ਪਾਣੀ ਪਾਣੀ ਪੀ
ਕੋਟੀ ਰੋਟੀ ਨਹੀਂ ਖਾ ਖਾਧੀ ਜਾ ਰਹੀ ਉਹ ਉਹ ਕੀ ਕਰੂ
ਕਿੰਨੀ ਉਮਰ?
ਰੋਜ਼ ਕਰਦੀ ਆ ਨਵਾਂ ਕੰਮ ਇਹਦਾ
ਦਾ ਕੰਮ ਹੈ ਜੀ ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ ਇਹ ਹਾਲਾਤ ਆ ਕੋਈ ਪੰਜਾਬ ਦੇ
ਆ ਪਾਣੀ ਪੀ ਇੱਕ ਮਿੰਟ ਬਈ ਬੋਲੀ ਨਾ ਹੁਣ ਇੱਕ ਮਿੰਟ। ਬਾਈ ਇਹ ਮੈਨੂੰ ਐ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ?
ਐਵੇਂ ਨੇ ਪਾਣੀ ਪੀਤਾ ਜਿਹੜਾ
ਘਰ ਤੋਂ ਗਲੀ ਤੋਂ ਪੁੱਛ
ਹੈ
ਦੱਸ ਦੇ ਦੱਸ ਦੇ ਦੱਸ ਦੇ ਦੱਸ ਦੇ।
ਲਓ ਬੁਰਕੀ ਲਗਾ ਲੈਣ ਤੋਂ ਬੁਰਕੀ
ਪਾਣੀ ਪਾਣੀ ਪਿਆ ਦਾ ਉਹਨੂੰ।
ਕੀ ਨਾਮ ਕੀ ਉਹਦਾ ਮੈਡੀਕਲ ਸਟੋਰ ਦਾ
ਪਾਣੀ ਪਿਆਓ।
ਬੁਰਕੀ ਖਾ ਲਾ ਬੁਰਕੀ ਖਾ ਲਾ।
ਕੀ ਨਾਮ ਆ ਇੱਕ ਮਿੰਟ ਬਾਈ ਇੱਕ ਮਿੰਟ ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ? ਨਾਮ ਦੱਸੀ ਮਾੜਾ ਜਿਹਾ।
ਕੀ ਨਾਮ ਆ?
ਨਾਲ ਇਹਨੂੰ ਪਤਾ ਹੈ
ਇਹਨੂੰ ਬਈ ਦਾਖਲ ਕਰਾਈਏ ਆਪਾਂ ਹਨਾ?
ਹੂੰ।
ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ
ਇਹ ਰੋਜ਼ਾਨਾ
ਉਹ ਤੇ ਛੱਡ ਕੇ ਵਿਆਹ ਹੁਣ ਫਿਰ ਛੱਡਤਾ ਹਸਪਤਾਲ ਛੱਡ ਕੇ ਵੀ ਆਇਆ
ਆ ਵੇਖ ਲਓ ਆ ਸਿਵਲ ਇੱਥੇ ਅ, ਕਰਿਓ ਉੱਧਰ ਕੈਮਰੇ ਮੂਹਰੇ ਦੱਸੋ।
ਆ ਛੱਡ ਕੇ ਵੀ ਆਇਆ ਛੱਡ ਕੇ ਵੀ ਆਇਆ ਫਿਰ
ਆ ਸਿਵਲ ਹਸਪਤਾਲ ਚ ਇਹਨੂੰ ਛੱਡ ਕੇ ਆਏ ਸਰਕਾਰੀ ਉਹ ਉਹ
ਇਹ ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ।
ਹਰ ਰੋਜ਼
ਉਹਨਾਂ ਨੇ
ਹਰ ਰੋਜ਼ ਹੀ ਹਰ
ਦਾ ਹੀ ਕੰਮ
ਇਹਨੂੰ ਛੱਡਤਾ
ਰੋਜ਼
ਇਹਦਾ ਹੈ।
ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ
ਹਰ ਰੋਜ਼ ਦਾ ਹੀ ਕੰਮ ਹੈ
ਇਹ ਗੁਰੂ ਘਰ ਹੈ ਇੱਥੇ ਕੋਈ
ਮਾੜਾ
ਇੱਕ ਮਿੰਟ ਬਾਪੇ ਜੀ ਦੇ ਬਾਅਦ ਚ ਬਿਆਨ ਬਾਪ- ਇਹ ਇਹ ਵੇਖੋ ਤੁਸੀਂ ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੈਗਾ ਦਾ।
ਦੋ ਨਹੀਂ ਹੋ ਸਕਦੇ
ਕੋਟ ਇਸੇ ਖਾ
ਆਇਨ
ਹੋ ਸਕਦਾ ਜ਼ਿਆਦਾ ਕੁਝ ਖਾਧਾ ਹੋਵੇ
ਜ਼ਿਆਦਾ ਖਾਦੇ ਹੁਣ
ਆਇਨ ਬਤਾ ਬੜਾ ਇਹਨੂੰ ਆਖੇ ਬਾਜਾ ਬਾਜਾ ਨਹੀਂ ਬਾਈ
ਇਹ ਕੁੜੀ ਹੈ 18 ਤੋਂ 19 ਸਾਲ ਦੀ ਕੁੜੀ ਕੁੜੀ ਤੈਨੂੰ ਲਾਇਆ ਕਿਹਨੇ ਤੇਰੇ ਕੇ ਖਾਣਾ ਹੈ?
ਆ ਭਾਊ ਨੀ ਸਾਰੇ ਬੈਠੇ ਨੇ।
ਮੇਰੀ ਗੱਲ ਸੁਣ ਤੂੰ ਐਂ ਕਰ ਬਾਈ ਕੁਰਸੀ ਲਿਆ ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ?
ਹਾਂਜੀ ਹਾਂ।
ਨਾਮ ਕੀ ਹੈ ਮੈਡੀਕਲ ਸਟੋਰ ਦਾ?
ਇਹਨੂੰ ਉੱਥੇ ਲੈ ਲਓ ਯਾਰ।
ਹੈ ਕੀ ਨਾਮ ਹੈ? ਇੱਕ ਕੀ ਨਾਮ ਹੈ?
ਇਹਨੂੰ ਭਾਉ ਪਹਿਲਾਂ ਨਾ ਤੇ ਟਾਈਮ ਲੱਗ ਗਿਆ 5 ਮਿੰਟ ਲੱਗਦੇ ਹੁੰਦੇ ਬਹਿਣ ਤੱਕ।
ਹੈ ਨਾਮ ਦੱਸ ਕੀ ਹੈ ਬਟ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਪੁੱਤ?
ਜਿਹੜੇ ਪ੍ਰੈਗ ਵਾਲਾ 5 ਮਿੰਟ ਲਾ ਦਿੰਦਾ ਬਹਿਣ ਤੇ।
ਹੈ
ਉਹ ਇਹਨੂੰ ਅਜੇ ਤਾਂ ਪਹਿਲਾਂ ਭਾਉ ਇਹਨੂੰ ਚੰਗੀ ਤਰ੍ਹਾਂ।
ਨਾਮ ਉਹ ਧਿਆਨ ਨਾਲ।
ਉਹ ਕੋਲੇ ਪਾਣੀ ਫੜੋ
ਇਹਨੂੰ ਭਾਉ ਮਾੜਾ ਜਿਹਾ।
ਆ ਵੇਖ ਲਓ ਆ ਲੋਕੋ ਆ ਹਾਲ ਵੇਖ ਲਓ ਆ
ਖੜੀ ਹੋ ਕੁੜੀ
ਖੜੀ ਕਰ
ਆ ਵੇਖੋ ਇੱਧਰ ਹੁਣ ਇੱਧਰ ਆ ਪੁੱਤ।
ਹਾਂ
ਆ ਵੇਖੋ ਇੱਧਰ ਹਾਲ। ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾ ਲੈ ਕੇ ਆਈ ਸੀ ਮੈਨੂੰ ਇਹ ਨਾ ਦੱਸ ਦੇ ਬਸ। ਉਹ ਤੇ ਦਵਾਈ ਦਵਾਵਾਂਗੇ। ਕਿ ਕਿਤੋਂ ਲੈ ਕੇ ਆਈ ਦੱਸ? ਦੱਸੀ ਮੈਂ ਕਿਤੋਂ ਲੈ ਕੇ ਆਈ ਆ? ਕੀ ਕੀ ਨਾਮ ਆ ਉਹਦਾ? ਨਾਮ ਦੱਸ ਕੀ ਹੈ?
ਜੀਰਾ ਰੋਡ ਤੋਂ?
ਹਾਂ ਕੀ ਨਾਮ ਆ?
ਤੇ ਮਹੂ ਰੋਡ ਤੋਂ।
ਜੀਰਾ ਰੋਡ ਕੇ ਮਖੂ ਰੋਡ?
ਪਾਣੀ ਪੀ ਲੈਂਦੇ ਕੋਈ ਨੀ।
ਕੀ ਕੀ ਨਾਮ ਕੀ ਆ ਉਹਦਾ?
ਸਿੱਧਾ ਹੋ ਕੇ ਪੀ ਸਿੱਧੀ ਹੋ ਕੇ ਪਾਣੀ ਪੀ ਸਿੱਧੀ ਹੋ ਕੇ।
ਦੁਕਾਨ ਦਿਖਾ ਦੇਂਗੀ? ਦੁਕਾਨ ਦਿਖਾ ਦੇਂਗੀ ਹੁਣ
ਸਿੱਧਾ ਖੜੇ ਹੀ ਨਹੀਂ ਜਾਂਦਾ ਉਹਦੇ ਤੋਂ ਲੱਤਾਂ ਹੀ ਨਹੀਂ ਭਾਰ ਚੱਲਦੀਆਂ।
ਨਾਮ ਬੋਲ ਨਾਮ ਬੋਲ ਕੀ ਉਹਦਾ ਪੁੱਤ? ਨਾਮ ਕੀ ਹੈ? ਨਾਮ ਬੋਲੀ ਪੁੱਤ ਕੀ ਨਾਮ ਆ? ਪਾਣੀ ਪੀ- ਕੀ ਨਾਮ ਕੀ ਉਹਦਾ? ਹੁਣ ਇਹ ਨਾਲ ਹੀ ਵਿਚਾਰੀ ਬੋਲਦੀ ਪਈ ਜੇ ਨਾ ਬੋਲਦੇ
ਕੰਬੀ ਜਾਂਦੀ ਮਾਰੀ ਨਾ
ਬੋਲੇਗੀ ਬੋਲੇਗੀ ਬੋਲੇ ਬੋ-
ਨਾ ਮੈਡੀਕਲ ਸਟੋਰ
ਬੋਲਿਆ ਜਾਊਗਾ
ਬੋਲੇਗੀ
ਵਾਲੇ ਦਾ
ਤਾਂ ਹੀ ਹੈ ਬੋਲੇਗੀ
ਬੋਲੇਗੀ ਬੋਲੇਗੀ ਬੋਲੇਗੀ ਸਾਰਾ ਕੁਝ
ਤੇ
ਜਿਹੜਾ
ਬੋਲੇਗੀ
ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਕੀ ਨਾਮ ਆ ਦੋ ਖਾਤੇ ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਜੇ ਯਾਰ ਉਹ ਨਾਲ ਜਾਣ ਇਹਨਾਂ ਨਾਲ ਜਾਣਾ ਨਹੀਂ ਉਥੇ। ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ ਜਿਹੜਾ ਲੈਂਦੇ ਨੇ।
ਨਾਮ ਦੱਸ ਇੱਥੋਂ ਇੱਥੋਂ ਆ ਕੇ ਨੂੰ ਆ ਵੇਖ ਲਓ ਆ ਵੇਖ ਲਓ ਪੰਜਾਬ
ਆਪਾਂ ਨੂੰ ਪਤਾ
ਬਹਿ ਜਾ
ਆ ਪੰਜਾਬ ਆ ਜਿਹੜੀ ਝਾੜੂ ਦੀ ਸਰਕਾਰ ਹੈ ਤੇ ਕਰ ਬਈ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ ਪੰਜਾਬ ਪੁਲਿਸ ਮੂਰਖ ਮੂਰਖ ਬਣਾਉਂਦੀ ਸਾਂਝ ਪ੍ਰੋਗਰਾਮ ਚੱਲ ਰਹੇ ਆ ਆ ਚੱਲ ਰਹੇ ਤੁਹਾਡੇ ਸਾਂਝ। ਆ ਵੇਖ ਲਓ ਆ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਰਕਾਰ ਦਾ ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ ਪੰਜਾਬ ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ।
ਆ ਕੈਂਪ
ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ। ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ ਕੀ
ਖੜਾ
ਮੈਂ ਉਹਨੇ
ਸਮਝਾਓਗੇ?
ਖ- ਸਿੱਧਾ ਸਿੱਧੇ ਹੋ ਕੇ ਫਿਰ
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇੱਥੋਂ ਦੀ ਰਹਿਣ ਵਾਲੀ ਦੱਸ
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਯਾਰ ਅਜੀਬ ਇਹਦੀ ਕੰਬੀ ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ। ਪਰ ਮੈਂ ਉਹ ਮੈਡੀਕਲ ਸਟੋਰ ਵਾਲੇ ਨੂੰ।
ਆਈ ਆ ਰੋਜ਼ ਚੁੱਕਦੇ ਇੱਥੋਂ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਆ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.